ਹਾਂਜੀ ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ ਨਵਾਂ ਜ਼ਮਾਨਾ ਚੈਨਲ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਡਾਕਟਰ ਸਾਹਿਬ, ਇੱਕ ਦੱਸੋ, ਲੋਕ ਸਭਾ ਚੋਣਾਂ ਆ ਰਹੀਆਂ, ਗਰੀਬਾਂ ਤੇ ਦਲਿਤ ਪਰਿਵਾਰਾਂ ਨੂੰ ਅਣਗੌਲਿਆ ਕੀਤਾ, ਉਹਦੇ ਬਾਰੇ ਕੁਝ ਦੱਸੋ ਜੀ।
ਦੇਖੋ ਪੱਤਰਕਾਰ ਸਾਹਿਬ, ਜਿਹੜੀਆਂ ਲੋਕ ਸਭਾ ਚੋਣਾਂ ਨੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਇੰਪੋਰਟੈਂਟ ਤੇ ਸਭ ਤੋਂ ਵੱਧ ਅਣਗੌਲਿਆ ਜਿਹੜਾ ਮੁੱਦਾ ਹੈ, ਉਹ ਦਲਿਤਾਂ, ਦਲਿਤ ਔਰਤਾਂ, ਦਲਿਤ ਬੱਚਿਆਂ ਦੇ ਮੰਗਾਂ ਮਸਲੇ ਹੈ। ਦਲਿਤਾਂ ਦੀ ਸਿਹਤ ਦੀ ਸੰਭਾਲ ਕਿਵੇਂ ਹੋਵੇ, ਦਲਿਤ ਔਰਤਾਂ ਨੂੰ ਰੁਜ਼ਗਾਰ ਤੇ ਸਨਮਾਨ ਤੇ ਇੱਜ਼ਤ ਪੁੱਗਤ ਉਹਨਾਂ ਦੀ ਕਿਵੇਂ ਸਹੀ ਤਰੀਕੇ ਦੀ ਹੋਵੇ, ਦਲਿਤ ਨੌਜਵਾਨਾਂ ਨੂੰ ਰੁਜ਼ਗਾਰ ਕਿਵੇਂ ਮਿਲੇ, ਇਸ ਬਾਰੇ ਪੰਜਾਬ ਦੀ ਕੋਈ ਵੀ ਪਾਰਟੀ, ਸਨੇ ਆਮ ਆਦਮੀ ਪਾਰਟੀ, ਬਹੁਜਨ ਸਮਾਜ ਪਾਰਟੀ, ਕਮਿਊਨਿਸਟ ਪਾਰਟੀਆਂ ਤੇ ਕਾਂਗਰਸ, ਅਕਾਲੀ, ਭਾਜਪਾ ਕੋਈ ਵੀ ਵਿਚਾਰ ਨਹੀਂ ਕਰ ਰਹੀਆਂ। ਸਾਨੂੰ ਦਲਿਤਾਂ ਦੇ ਮਸਲੇ, ਦਲਿਤ ਨੌਜਵਾਨਾਂ ਦੇ ਮਸਲੇ, ਦਲਿਤ ਔਰਤਾਂ ਦੇ ਮਸਲੇ, ਦਲਿਤ ਬੱਚਿਆਂ ਦੇ ਮਸਲਿਆਂ ਨੂੰ, ਉਹਨਾਂ ਦੇ ਮੰਗਾਂ ਮਸਲਿਆਂ ਨੂੰ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਵਿਚਾਰਨਾ ਚਾਹੀਦਾ ਤੇ ਉਭਾਰਨਾ ਚਾਹੀਦਾ।
ਡਾਕਟਰ ਸਾਹਿਬ, ਇਸ ਸਮੱਸਿਆ ਦੇ ਹੱਲ ਲਈ ਤੁਸੀਂ ਹੋਰ ਕੀ ਕਹਿਣਾ ਚਾਹੋਗੇ?
ਦੇਖੋ ਪੱਤਰਕਾਰ ਸਾਹਿਬ, ਜਿੰਨੀਆਂ ਵੀ ਕਿਸਾਨ ਯੂਨੀਅਨਾਂ ਨੇ, ਚਾਹੇ ਉਹ ਚੰਗੀਆਂ ਨੇ, ਚਾਹੇ ਉਹ ਮਾੜੀਆਂ ਨੇ, ਚਾਹੇ ਉਹ ਤਰਕਵਾਦੀ ਨੇ, ਚਾਹੇ ਉਹ ਗੈਰ ਤਰਕਵਾਦੀ ਨੇ, ਉਹ ਆਪਣੇ ਮੰਗਾਂ ਮਸਲੇ ਲੈ ਕੇ ਸਾਰੀਆਂ ਪਾਰਟੀਆਂ ਦੇ ਦਰਵਾਜ਼ਿਆਂ ਤੇ ਜਾ ਰਹੀਆਂ ਨੇ। ਪਰੰਤੂ ਜਿੰਨੀਆਂ ਵੀ ਮਜ਼ਦੂਰ ਯੂਨੀਅਨਾਂ ਨੇ, ਅੱਜ ਦੀ ਡੇਟ ਦੇ ਵਿੱਚ ਸਾਰੀਆਂ ਹੀ ਮਜ਼ਦੂਰ ਯੂਨੀਅਨਾਂ, ਦਲਿਤ ਯੂਨੀਅਨਾਂ, ਦਲਿਤ ਐਸੋਸੀਏਸ਼ਨਾਂ, ਦਲਿਤ ਭਲਾਈ ਫਰੰਟ ਘਰਾਂ ਦੇ ਵਿੱਚ ਬਹਿ ਗਏ ਨੇ, ਸੋਫਿਆਂ ਦੇ ਉੱਤੇ ਬਹਿ ਗਏ ਨੇ, ਆਰਾਮ ਕਰਨ ਲੱਗ ਗਏ ਨੇ, ਪਿੱਛੇ ਹਟ ਕੇ ਬਹਿ ਗਏ ਨੇ। ਜਦੋਂ ਤੁਸੀਂ ਪਿੱਛੇ ਹਟ ਗਏ, ਫਿਰ ਤੁਹਾਡੇ ਮੰਗਾਂ ਮਸਲਿਆਂ ਨੂੰ ਕੌਣ ਪੁੱਛੇਗਾ? ਅੱਜ ਦੀ ਡੇਟ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਦਲਿਤਾਂ ਦੇ ਲਈ ਸਭ ਤੋਂ ਇੰਪੋਰਟੈਂਟ ਮਸਲਾ, ਜਿਹੜਾ ਰਵਿਦਾਸੀਏ ਸਿੱਖਾਂ ਲਈ, ਮਜ਼੍ਹਬੀ ਸਿੱਖਾਂ ਲਈ, ਬੌਰੀਏ ਸਿੱਖਾਂ ਲਈ, ਜਿਹੜਾ ਹਰ OBC ਸਿੱਖ ਲਈ ਜਾਂ OBC ਵੀਰ ਲਈ ਸਭ ਤੋਂ ਇੰਪੋਰਟੈਂਟ ਮਸਲਾ, ਉਹ ਹੈਗਾ ਭੂਮੀ ਸੁਧਾਰ ਬਿੱਲ। ਸਾਨੂੰ ਇਹ ਗਰੀਬਾਂ, ਮਜ਼ਦੂਰਾਂ, ਦਲਿਤਾਂ, ਕਿਸਾਨਾਂ, ਛੋਟੇ ਕਿਸਾਨਾਂ ਨੂੰ ਇਹ ਪੁੱਛਣਾ ਚਾਹੀਦਾ ਹੈ ਹਰੇਕ ਪਾਰਟੀ ਨੂੰ ਵੀ ਭੂਮੀ ਸੁਧਾਰ ਬਿੱਲ ਨੂੰ ਲਾਗੂ ਕਰੋਗੇ ਕਿ ਨਹੀਂ ਕਰੋਗੇ, ਭੂਮੀ ਸੁਧਾਰ ਕਾਨੂੰਨ ਨੂੰ ਲਾਗੂ ਕਰੋਗੇ ਕਿ ਨਹੀਂ ਕਰੋਗੇ। ਇਹੀ ਸਵਾਲ ਭਗਵੰਤ ਮਾਨ ਦੀ ਪਾਰਟੀ ਨੂੰ, ਕੇਜਰੀਵਾਲ ਦੀ ਪਾਰਟੀ ਨੂੰ, ਇਹੀ ਸਵਾਲ BJP ਨੂੰ, ਇਹੀ ਸਵਾਲ ਕਾਂਗਰਸ ਨੂੰ, ਇਹੀ ਸਵਾਲ ਕਾਮਰੇਡਾਂ ਨੂੰ, ਇਹੀ ਸਵਾਲ ਬਹੁਜਨ ਸਮਾਜ ਪਾਰਟੀ ਨੂੰ ਪੰਜਾਬ ਦੇ ਵਿੱਚ ਹੋਣਾ ਚਾਹੀਦਾ ਕਿ ਕੀ ਭੂਮੀ ਸੁਧਾਰ ਕਾਨੂੰਨ ਜਾਂ ਬਿੱਲ ਤੁਸੀਂ ਲਾਗੂ ਕਰੋਗੇ? ਇਹਨਾਂ ਤੋਂ ਲਾਗੂ ਨਹੀਂ ਹੋ ਸਕਦਾ, ਚਾਹੇ ਕਿਸੇ ਵੀ ਪਾਸੇ ਹੋਣ। ਇਹਨਾਂ ਨੇ ਇਸ ਗੱਲ ਦੇ ਉੱਤੇ ਹਾਮੀ ਨਹੀਂ ਭਰਨੀ। ਸਾਰੇ ਇਹ ਪਾਰਟੀਆਂ, ਚਾਹੇ ਬਹੁਜਨ ਸਮਾਜ ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ ਹੈ, ਚਾਹੇ BJP ਹੈ, ਭੂਮੀ ਸੁਧਾਰ ਕਾਨੂੰਨ ਨੂੰ ਦੱਬਣ ਵਾਸਤੇ ਇਕਜੁੱਟ ਨੇ, ਇੱਕ ਮਤ ਨੇ। ਬਹੁਤ ਬਹੁਤ ਧੰਨਵਾਦ।